ਇਸ ਵਕਤ ਖੜੇ ਆ ਜੀ ਨਾਕੋ ਦੇ ਵਿੱਚ, ਖੜੇ ਨਹੀਂ ਸੌਰੀ, ਬੈਠੇ ਆ। ਤੇ ਆਪਣੇ ਨਾਲ ਜਿਹੜੇ ਆਪਣੇ ਮੁੰਬਈ ਕੁਰੂਕਸ਼ੇਤਰ,
मुंबई के पास नासिक, नासिक सिटी।
ਮੁੰਬਈ ਮੁੰਬਈ ਨਾਸਿਕ ਤੋਂ ਵੀਰ ਵਰਗੇ ਆਪਾਂ ਨੂੰ ਦੋਨੇ ਮਿਲੇ। ਕੀ ਨਾਮ ਸੀ ਬਾਈ ਆਪਣਾ?
ऋषिकेश।
ਰਿਸ਼ੀਕੇਸ਼। ਤੇ ਆਪਣਾ ਵੀਰ?
ਪ੍ਰੇਮ।
ਪ੍ਰੇਮ। ਤੇ ਇਹ ਵੀਰ ਵਰਗਿਆਂ ਨਾਲ ਖਾਸੇ ਟਾਈਮ ਦੀ ਜਿਹੜੀ ਹੈਗੀ ਆਪਣੀ ਭਈ ਹਾਸੀਆਂ ਖੇਡੀਆਂ ਤੇ ਕਲੋਲਾਂ ਤੇ ਗੱਪਾਂ ਚੱਲੀ ਜਾਂਦੀਆਂ ਨੇ। ਤੇ ਨਾਲ ਕੀ ਆ, ਇੱਥੇ ਆਪਾਂ ਭਾਈ ਖਾਣਾ ਆਰਡਰ ਕੀਤਾ ਸੀ, ਖਾਣਾ ਆਪਣਾ ਬਣ ਕੇ ਆ ਗਿਆ। ਤੇ ਬਾਈ ਵਰਗਿਆਂ ਨਾਲ ਹੋ ਸਕਦਾ ਅੱਜ ਜਿਹੜਾ ਨਾਈਟ ਆਪਣਾ ਸਟੇ ਆ ਬਾਈ ਵਰਗੇ ਦੇ ਨਾਲ ਹੀ ਹੋਵੇ ਤਾਬੋ ਦੇ ਵਿੱਚ। ਬਾਈ ਵਰਗੇ ਬੱਸ ਦੇ ਉੱਤੇ ਸਫ਼ਰ ਕਰ ਰਹੇ ਨੇ, ਬਾਈ ਬੱਸ, ਥੋੜੀ ਬਹੁਤੀ ਵਿੱਚ ਹਿਚਹਾਈਕਿੰਗ ਵੀ ਕਰ ਲੈਂਦੇ ਨੇ। ਤੇ ਬਾਈ ਵਰਗੇ ਵੀ ਆਪਣੇ ਵਰਗੇ ਟਰੈਵਲਰ ਨੇ। ਤੇ ਅੱਜ ਦਾ ਜਿਹੜਾ ਫੁੱਲ ਬਲੌਗ ਹੈਗਾਗਾ ਬਾਈ ਵਰਗੇ ਨਾਲ ਖੜਮਸਤੀ ਭਰਿਆ ਹੀ ਹੋਣ ਵਾਲਾ ਹੈਗਾ, ਤਾਂ ਤੁਸੀਂ YouTube ਦੇ ਉੱਤੇ ਪੂਰਾ ਬਲੌਗ ਦੇਖਿਓ। ਤੇ ਫਿਲਹਾਲ ਆਪਾਂ ਨਾਕੋ ਦਾ ਖਾਣਾ ਖਾਂਦੇ ਆ ਜੀ।
ਪਾਜੀ ਤੇ ਮਿਲ ਕੇ ਬਹੁਤ ਚੰਗਾ ਲੱਗਿਆ ਸੀ, ਬਹੁਤ ਚੰਗਾ।
ਤੁਸੀਂ ਪੰਜਾਬੀ 'ਚ ਕੁਛ?
वही अपना वही।
ਪੰਜਾਬੀ ਨਾਲ ਗੱਲ ਕਰ ਵੀਰੇ।
ਤੇ ਵਧੀਆ ਬਾਈ, ਵਧੀਆ ਰੰਗ ਮਾਹੌਲ, ਰੰਗ ਵੱਜੇ ਪਏ ਨੇ। ਮਿਲਦੇ ਆ ਜੀ ਆਪਣੇ YouTube ਦੇ ਉੱਤੇ, ਤਾਂ YouTube ਦੇ ਉੱਤੇ ਆ ਜਾਓ ਬਾਈ।